ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਈਨਾ ਬਾਜਵਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਹੈ। ਇੱਕ ਝੋਟੀ ਗੱਬਣ ਦਿਖਾਵਾਂਗੇ, ਬਹੁਤ ਕਮਾਲ ਦੀ ਝੋਟੀ ਆ, ਘਰ ਦੀ ਝੋਟੀ ਆ ਬਾਈ ਦੀ। ਪਰ ਕੰਮ ਬਾਈ ਕਹਿੰਦਾ ਵਪਾਰ ਦਾ ਪਹਿਲਾਂ ਕਰਦੇ ਰਿਹਾ ਵੀ ਹੁਣ ਸ਼ੁਰੂ ਕਰਨਾ। ਆਹ ਝੋਟੀ ਖਰੀਦੀ ਹੋਈ ਆ ਤੇ ਇੱਧਰਲੇ ਦੋ ਪਸ਼ੂ ਇਹ ਵੀ ਘਰ ਦੇ ਆ ਗਏ। ਤੇ ਜਿਹੜੀ ਝੋਟੀ ਇੱਕ ਸੂਈ ਹੋਈ ਆ ਵਿਚਾਲੇ ਵਾਲੀ, ਉਹਦੇ ਨਾਲ ਆਹ ਕੱਟੀ ਹੈ ਫਿਰ, ਬਹੁਤ ਕਮਾਲ ਦੀ ਕੱਟੀ ਹੈ। ਇਹਦੀ ਉਮਰ ਬਾਈ ਕਹਿੰਦਾ ਸਿਰਫ ਤੇ ਸਿਰਫ ਇੱਕ ਦਿਨ ਹੈ, ਪਰ ਦੇਖਣ ਨੂੰ ਸੱਜਣੋ ਤੁਹਾਨੂੰ ਇਦਾਂ ਲੱਗੂ ਯਾਰ ਕੱਟੀ ਜਿਵੇਂ 10-15 ਦਿਨ ਦੀ ਹੁੰਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ। ਜਿਹੜਾ ਰੇਟ ਆ, ਰੇਟ ਵੀਡੀਓ ਦੇ ਵਿੱਚ ਕਰਾ ਦੇਣਾ ਤੇ ਰੇਟ ਕਰਾ ਦੇਣਾ ਸੱਜਣੋ ਬਿਲਕੁਲ ਫਿਕਸ ਜਾ, ਕੱਲੀ ਛੋਟ ਛੋਟ ਹੀ ਰੱਖਣੀ ਆ। ਆਜੋ ਬਾਈ ਇੱਧਰਲੇ ਬੰਨੇ। ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਚੜ੍ਹਦੀ ਕਲਾ ਜੀ।
ਹਾਂਜੀ, ਬਹੁਤ ਵਧੀਆ।
ਨਾਮ ਤੇ ਫੋਨ ਨੰਬਰ ਬੋਲ ਦਿਓ ਜੀ।
ਨਾਂ ਕੁਲਦੀਪ ਸਿੰਘ, ਸਰਪੰਚ ਈਨਾ ਬਾਜਵਾ।
ਹਾਂਜੀ, ਨੰਬਰ ਜੀ?
ਨੰਬਰ ਹੈਗਾ ਜੀ 9779405405।
ਸ਼ੁਰੂ ਕਿਹੜੇ ਪਾਸੇ ਕਰੀਏ ਜੀ ਫਿਰ?
ਸ਼ੁਰੂ ਇੱਧਰਲੇ ਕਰ ਲੈਂਦੇ ਆ ਜੀ ਪਹਿਲਾਂ।
ਇੱਧਰਲੇ ਬੰਨੇ ਕਰ ਦਈਏ। ਆ ਜਾ ਗਰੀ, ਆ ਝੋਟੀ ਤੇ ਮਾਰਦੇ ਕੈਮਰਾ ਤੇ ਥਣ ਲੇਵਾ ਦਿਖਾ ਦੇ ਇਹਦਾ, ਬਹੁਤ ਕਮਾਲ ਦਾ ਲੱਗਿਆ। ਸੂਆ ਕਿਹੜੀ ਹੈ ਜੀ?
ਸੂਆ ਤੀਜਾ ਜੀ ਇਹ।
ਤੀਜਾ। ਵਪਾਰੀਆਂ ਕੋਲ ਦੂਜਾ ਹੀ ਹੁੰਦੀ ਆ ਵੈਸੇ ਕਹਿੰਦੇ।
ਨਹੀਂ ਨਹੀਂ, ਆਪਣੇ ਕੋਲੇ ਤੀਜਾ ਭਰਾ, ਬਿਲਕੁਲ ਸੱਚ ਹੈ, ਘਰ ਦੀ ਝੋਟੀ ਹੈ।
ਠੀਕ ਹੈ ਗੱਲ, ਠੀਕ ਹੈ ਜੀ,
ਤੇ ਪਹਿਲੇ ਸੂਏ ਹਰਿਆਣੇ ਤੋਂ ਲੈ ਕੇ ਆਂਦੀ ਸੀ ਇਹ, ਦੋ ਸੂਏ ਪੀਤੇ ਆ ਬੜੀ।
ਠੀਕ ਹੈ। ਦੂਜੇ ਸੂਏ ਜੈਨੂਅਨ ਦੁੱਧ ਜਮਾ ਕਿੰਨਾ ਪਾਇਆ ਜੀ?
15-16 ਰਾਸ਼ੀ ਜੀ ਸੇਵਾ ਨਾਲ ਹੀ ਕਰਦੀ ਆ ਭਰਾ।
15-16।
ਹਾਂ,
ਪਰ ਥਣ ਦਾ ਸਾਈਜ਼ ਬਹੁਤ ਕਮਾਲ ਦਾ। ਚਵਾਈ ਦੀ ਕਿਵੇਂ ਬਾਈ ਇਹ?
ਚਵਾਈ ਬਾਹਲੀ ਬੰਬ ਆ ਵੀਰੇ, ਮੈਂ ਕਹਿੰਦਾ ਕਮਾਲ ਹੀ ਕਰਦੀ ਹੈਗੀ, ਕਿਵੇਂ ਕਹਿੰਦੇ ਬਿਲਕੁਲ ਪਾਸਾ ਨਹੀਂ, ਕੋਈ ਮਾੜੀ ਮੋਟੀ ਭਾਲ ਭੁਲ ਜ਼ਰੂਰ ਹੈਗੀ ਆ।
ਠੀਕ ਹੈ ਗੱਲ ਜੀ। ਪਾਸਾ ਤਾਂ ਨਹੀਂ ਰੱਖਦੀ? ਠੀਕ ਹੈ ਜੀ,
ਪਾਸਾ ਪੂਸਾ ਤਾਂ ਚਾਹੇ ਅਗਲਾ ਸੌਦਾ ਕਰਕੇ ਬਾਅਦ ਚ ਖਾਲੀ ਕਰਕੇ ਐਨ ਚੋ ਕੇ ਲੈ ਜੇ ਆਪਣੇ ਤੋਂ, ਐਨ ਜਮਾਂ ਮੈਂ ਕਹਿੰਦਾ ਤਸੱਲੀਆਂ ਕਰਾ ਦਿਆਂਗੇ।
ਤਸੱਲੀ ਕਰਕੇ ਲੈ ਜੇ। ਠੀਕ ਹੈ ਜੀ। ਤੋਰੋ ਬਾਈ ਖੋਲ ਕੇ, ਹੁਣ ਥੋੜਾ ਡਰਦੀ ਆ ਨਾ।
ਹਾਂ, ਥੋੜਾ ਜਿਹਾ ਮਤਲਬ ਓਪਰਾ ਕਰਦੀ ਹੈਗੀ, ਕਿਉਂ ਇੱਧਰ ਕੋਈ ਆਉਂਦਾ ਨਹੀਂ ਨਾ ਆਪਣੇ।
ਠੀਕ ਹੈ, ਇੱਧਰਲੇ ਬੰਨੇ ਆ ਕੇ ਦਿਖਾ ਦੀ ਗਰੀ ਇੱਧਰੋਂ ਆ। ਉਦਾਂ ਬਾਈ ਕਹਿੰਦਾ ਥੋੜਾ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਘਰੇ ਚੋਈ ਵੀ ਆ ਝੋਟੀ ਬਾਈ ਦੀ, ਹਾਲ ਫਿਲਹਾਲ ਖਰੀਦੀ ਇੱਕੋ ਹੀ ਹੋਈ ਆ, ਪਰ ਕੰਮ ਬਾਈ ਕਹਿੰਦਾ ਵਪਾਰ ਦਾ ਕਰਨਾ ਹੁਣ। ਕੱਦ ਵੀ ਫੁੱਲ ਆ ਝੋਟੀ ਦਾ, ਸੂਆ ਜੈਨੂਅਨ ਤੀਜਾ ਸੂੰਦੀ ਆ ਤੇ ਦੂਜੇ ਸੂਏ ਦਾ ਜਿਹੜਾ ਰਿਕਾਰਡ ਆ ਉਹ ਬਾਈ ਕਹਿੰਦਾ ਹੈਗਾ 15 ਤੋਂ 16 ਕਿਲੋ ਦਾ।
ਆ ਖੜ ਜਾ ਬਸ ਬਸ।
ਆ ਲਿਆ ਲਿਆ ਬਾਈ ਲਿਆ, ਇੱਧਰਲੇ ਬੰਨੇ ਕੋਈ ਗੱਲ ਨਹੀਂ, ਐ ਨੂੰ ਤੋੜ ਦੇ, ਇੱਥੋਂ ਦਿਖਾ ਦੀ ਮੇਰੀ। ਵੱਡੀ ਬੁੱਢੀ ਵੀ ਫੁੱਲ ਆ ਗਈ, ਥਣ ਦਾ ਸਾਈਜ਼ ਜਿਵੇਂ ਤੁਹਾਨੂੰ ਦੱਸਿਆ ਉਹ ਤਾਂ ਕਮਾਲ ਦਾ ਹੀ ਰੱਖਦੀ ਆ। ਘਰੇਲੂ ਆ, ਥੋੜਾ ਛੱਡ ਦੇ ਬਾਈ, ਕੋਈ ਗੱਲ ਨਹੀਂ, ਖੜੀ ਦਿਖਾ ਦਾਂਗੇ। ਲਿਆ ਇੱਧਰਲੇ ਬੰਨੇ ਲਿਆ ਆ। ਥੋੜਾ ਜਿਹਾ ਡਰਦੀ ਜ਼ਰੂਰ ਆ ਕਿਉਂਕਿ ਘਰੇਲੂ ਆ ਸੱਜਣੋ ਝੋਟੀ ਇਹ, ਪਰ ਝੋਟੀ ਬਹੁਤ ਕਮਾਲ ਦੀ ਆ। ਜਿਵੇਂ ਤੁਹਾਨੂੰ ਦੱਸਿਆ ਕੱਦ ਵੀ ਫੁੱਲ ਆ ਤੇ ਥਣ ਦਾ ਸਾਈਜ਼ ਵੀ ਬੜਾ ਸ਼ਾਨਦਾਰ ਰੱਖਦੇ ਆ। ਚਬਾਈ ਬਾਈ ਨੇ ਦੱਸੀ ਦਿੱਤੀ, ਚਬਾਈ ਕਹਿੰਦਾ ਇਹਨੂੰ ਬਹੁਤ ਕਮਾਲ ਦੀ ਲੱਗੀ ਆ ਵੀ ਜੀ ਲੱਗਦਾ ਜਿਹੜਾ ਸੱਜਣ ਬਾਈ ਕਹਿੰਦਾ ਜਦੋਂ ਸੂਪ ਇਹਦੇ ਥੱਲੇ ਚੋਣ ਬਹਿੰਦਾ। ਤੇ ਇਸ ਵਾਰੀ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ?
ਪਾ ਦੂ ਵੀਰੇ, ਪਿਛਲੇ ਸੂਏ ਨਾਲੋਂ ਤਾਂ ਐਤਕੀ ਥੋੜੀ ਜਾਨ ਵੀ ਵਧੀਆ ਐਤਕੀ ਤਾਂ ਪਾ ਦੂ 17-18 ਲੀਟਰ।
ਪਾ ਦੂ 17 17 18।
ਹਾਂ, ਪੈਸੇ ਆਪਾਂ ਵੀਰੇ ਮੁੱਲ ਨਹੀਂ ਕਰਨਾ, ਦੇਖ ਘਰ ਦੀ ਮੈਂ ਐਨ ਫਿਕਸ ਰੇਟ ਹੀ ਕਰਨਾ।
ਪੈਸੇ ਕਿੰਨੇ ਲਵਾਂਗੇ ਬਾਈ ਇਹਦੇ? ਫਿਕਸ ਕਰਨੇ ਜਮੇ ਕਿੰਨੇ ਦੀ?
ਆਪਾਂ ਇਹਦਾ ਬਸ 1,35,000 ਰੁਪਇਆ ਲੈਣਾ।
1 ਲੱਖ ਤੇ 35 ਲੈਣਾ, ਉਹ ਚੋਂ ਛੋਟ ਆ ਮਾੜੀ ਮੋਟੀ ਮਰਜ਼ੀ ਵਾਲੀ।
ਚਲੋ ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ, ਕਿਵੇਂ ਕਹਿੰਦੇ ਕਰ ਦਿਆਂਗੇ ਮਾਨਤਾ ਨਾ, ਐ ਕੋਈ ਗੱਲ ਨਹੀਂ।
ਠੀਕ ਹੈ ਗੱਲ, ਠੀਕ ਹੈ ਗੱਲ। ਪਾਸਾ ਪੂਸੇ ਦੀ ਗਰੰਟੀ ਹੈ।
ਹਾਂ, ਪਾਸੇ ਪੂਸੇ ਦੀ ਗਾਰੰਟੀ ਆ, ਮੈਂ ਕਹਿੰਦਾ ਸੁਆ ਕੇ ਆਪਣੇ ਨਾਲ ਅਗਲਾ ਸੌਦਾ ਕਰਕੇ ਸਾਈ ਬਿਆਨਾ ਕਰਕੇ ਸੁਆ ਕੇ ਲੈ ਜੇ ਆਪਣੇ ਘਰੇ ਚਾਰ ਡੰਗ ਚੋ ਕੇ।
ਠੀਕ ਹੈ ਜੀ, ਠੀਕ ਹੈ ਗੱਲ। ਉਹ ਬਾਈ ਕਹਿੰਦਾ ਸੱਜਣੋ ਪਾਸੇ ਪੂਸੇ ਵਾਲੀ ਹੈਗੀ ਗਰੰਟੀ, ਤੇ ਦੁੱਧ ਵੀ ਇਹਨੇ ਨਾਰਮਲ ਚਰਾਈ ਤੇ ਪਾਇਆ ਬਾਈ ਕਹਿੰਦਾ 15 ਤੋਂ 16 ਕਿਲੋ, ਤੇ ਇਸ ਵਾਰੀ 17-18 ਕਿਲੋ ਝੋਟੀ ਦੁੱਧ ਪਾ ਦੂਗੀ। ਇਹ ਆ ਗਈ 1 ਨੰਬਰ ਵਾਲੀ ਝੋਟੀ, ਤੇ ਹੁਣ ਗਹਿਰੀ ਮਾਰਦੇ 2 ਨੰਬਰ ਵਾਲੀ ਤੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਸੂਆ ਭਰਾ, ਇਹ ਕੱਲ ਸਵੇਰੇ ਹੀ ਸੂਈ ਹੈ, ਬੌਲਿਆਂ ਬੂਲਿਆਂ ਐਨ ਜਮਾਂ ਸਾਫ਼ ਹੈ, ਬਿਲਕੁਲ ਪੂਰੀ ਐਨ ਸਾਫ਼, ਚਵਾਈ ਬੜੀ ਵਧੀਆ,
ਇਹ ਕਦੋਂ ਸੂਈ ਹੈ ਜੀ? ਥੱਲੋਂ ਸਾਫ਼। ਠੀਕ ਹੈ ਗੱਲ। ਚੋਣ ਚੂਣ ਦੀ ਫੋਕੀ ਬਿਲਕੁਲ।
ਪੂਰੀ ਵਧੀਆ ਐਨ, ਮੈਂ ਕਹਿੰਦਾ ਤਸੱਲੀਆਂ ਕਰਾਉਂਦੀ ਹੈ।
ਆਹ ਨਾਲ ਕੱਟੀ ਹੈ ਇਹਦੇ,
ਕੱਟੀ ਹੈ ਇਹਦੀ, ਕਿਵੇਂ ਕਹਿੰਦੇ ਕੱਟੀ ਦੇਖਣ ਵਾਲੇ ਨੂੰ ਤਾਂ ਇਹ ਲੱਗਦਾ ਵੀ 10-12 ਦਿਨ ਦੀ ਕੱਟੀ ਹੋਣੀ ਹੈ, ਪਰ ਨਾੜੂਆ ਗਿੱਲਾ ਪਿਆ ਗਾ ਬਿਲਕੁਲ।
10-12 ਦਿਨ ਦੀ ਆ, ਨਾੜੂਏ ਤੋਂ ਪਤਾ ਲੱਗਦਾ ਆ। ਇੱਕ ਗੱਲ ਆ, ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਚੜਾਈ ਚੜੂਈ ਵਾਲੀ ਆ ਕੱਟੀ ਦੀ, ਇੱਥੋਂ ਦਿਖਾ ਦੀ ਗਰੀ, ਆ ਗਿੱਠਾਂ ਵਾਂਗੂ ਚੜਾਈ ਆ ਉੱਤੋਂ, ਵੀ ਹਰੇਕ ਬੱਚੇ ਦੀ ਇੰਨੀ ਚੜਾਈ ਨਹੀਂ ਹੁੰਦੀ।
ਬਿਲਕੁਲ ਬਿਲਕੁਲ ਵੀਰੇ,
ਕਮਾਲ ਦੀ ਹੈ ਕੱਟੀ, ਨਾਲ ਚੰਗੀ ਤਿਆਰ ਹੋਣ ਵਾਲੀ ਆ। ਤੇ ਤੋਰੋ ਜੀ ਖੋਲ ਕੇ ਇਹਨੂੰ। ਸੂਆ ਦੂਜਾ ਤੇ ਕੱਲ ਹੀ ਸੂਈ ਏ।
ਕੱਲ ਸਵੇਰੇ ਸੂਈ ਆ ਬਾਈ, ਬੌਲਾ ਹੋਊਗਾ ਹੁਣ 11-12 ਕਿਲੋ ਬਾਈ, ਪਰ ਮਾਲਕਾਂ ਨੇ ਇਹਦੀ 13-14 ਦੀ ਗਾਰੰਟੀ ਦੇ ਕੇ ਦਿੱਤੀ ਹੈ।
ਹੁਣ ਬੌਲਾ ਕਿੰਨਾ ਕੁ ਹੋਊਗਾ ਬਾਈ ਚੋਣ ਵਾਲਾ? 11 ਕਿਲੋ। ਠੀਕ ਹੈ ਜੀ,
ਪਹਿਲੇ ਸੂਏ 13-14 ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ। ਇਸ ਵਾਰੀ ਵੀ ਘੱਟ ਤੋਂ ਘੱਟ ਮੰਨ ਲਈਏ 15 ਕਿਲੋ।
ਜੇ ਘੱਟ ਤੋਂ ਘੱਟ ਵੀ ਮੰਨੀਏ ਤਾਂ 15-16 ਦਾ ਆਰਾਮ ਨਹੀਂ ਦੇਊਗੀ।
ਆ ਬੌਲੇ ਚੋਂ ਆ ਗਈ ਸੱਜਣੋ ਸਾਫ਼ ਬਿਲਕੁਲ, ਕੱਦ ਵਿੱਡ ਵੀ ਚੰਗਾ, ਨਸਲ ਵੀ ਚੰਗੀ ਆ ਕੱਟੀ ਦੀ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜਿਹੜੇ ਸੱਜਣ ਨੇ ਪਸ਼ੂ ਖਰੀਦਣਾ ਹੁੰਦਾ ਉਹਨੇ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਖਰੀਦਣਾ ਹੁੰਦਾ, ਵੀ ਆਪਣੇ ਆ ਕੇ ਨੇ 15 ਪਾਉਣਾ, 17 ਪਾਉਣਾ, ਜਾਂ ਆਪਾਂ ਇਹ ਤੋਂ ਸੱਜਣੋਂ 12-13 ਲੈ ਲਾਂਗੇ, ਉਹ ਤੁਹਾਡੀ ਜੱਜਮੈਂਟ ਹੈ। ਪਰ ਨਾਲ ਕੱਟੀ ਆ ਤੇ ਥੱਲੇ ਦੀ ਜਮਾ ਸਾਫ਼ ਆ ਗਈ, ਥਣ ਦਾ ਸਾਈਜ਼ ਇਹਨੂੰ ਵੀ ਬਹੁਤ ਸੋਹਣਾ ਲੱਗਿਆ, ਹੱਥੀ ਚਵਾਈ ਵਾਲਾ ਲੱਗਿਆ, ਇੱਥੋਂ ਦਿਖਾ ਦੀ ਗਰੀ। ਤੇ ਜਿਹੜੀ ਮੇਨ ਗੱਲ ਆ, ਸੁਭਾਅ ਦੀ ਠੰਡੀ ਲੱਗਦੀ ਆ ਬਾਈ ਹਨਾ।
ਬਾਹਲੀ ਠੰਡੀ ਆ ਵੀਰੇ, ਮੈਂ ਕਹਿੰਦਾ ਬੱਚਾ ਵੀ ਨਾ ਸਾਡਾ ਹੀ ਬਹਿ ਜਾ ਚਾਹੇ ਥੱਲੇ ਲੈ।
ਠੀਕ ਹੈ ਗੱਲ।
ਚੋਣ ਜੇ ਆਪਾਂ ਕਹੋ ਧਾਰਾਂ ਮਰਵਾ ਦਿੰਦੇ ਆ, ਉਂਗਲਾਂ ਵਰਗਾ ਮੋਟਾ ਚੋਣ ਲੱਗਿਆ ਇਹਨੂੰ ਵੀ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦਾ ਵੀਰੇ ਲੈਣ ਦੇਣ ਹੀ ਇਹਦਾ ਦੱਸਾਂਗੇ ਆਪਾਂ, ਕਿਵੇਂ ਕਹਿੰਦੇ ਨਵਾਂ ਨਵਾਂ ਕੰਮ ਸ਼ੁਰੂ ਕਰਨ ਲੱਗਿਆ ਵਪਾਰੀ, ਚਲੋ ਪਹਿਲਾਂ ਕੀਤਾ ਬਹੁਤ ਟਾਈਮ,
ਠੀਕ ਹੈ ਜੀ,
ਪਰ ਹੁਣ 10 ਸਾਲ ਤੋਂ ਸਰਪੰਚੀ ਦੀ ਲਾਈਨ 'ਚ ਆਉਣ ਕਰਕੇ ਕੰਮ ਛੱਡਿਆ ਵਾ ਸੀਗਾ।
ਠੀਕ ਹੈ ਜੀ,
ਹੁਣ ਸਰਪੰਚੀ ਤੋਂ ਹੋ ਗਏ ਵਿਹਲੇ, ਦੁਬਾਰਾ ਕੰਮ ਕਰਨਾ ਸ਼ੁਰੂ।
ਠੀਕ ਹੈ ਜੀ।
ਪਹਿਲੀ ਵੀਡੀਓ ਹੈ, ਕਿਵੇਂ ਕਹਿੰਦੇ ਇਹਦਾ ਰੇਟ ਕਰਨਾ ਬਸ ਐ ਫਿਕਸ ਹੀ, ਜਮਾਂ ਹੀ ਲੈਣ ਦੇਣ ਬਸ ਇਹਦਾ 1.30 ਹੈ।
ਕਿੰਨੇ ਦੀ ਹੋ ਜੂ ਜਮੀ ਫਿਕਸ? 1,30,000 ਜੇਬ 'ਚ ਪਾਉਣ ਵਾਲੇ ਰੁਪਈਏ ਨੇ।
ਜੇਬ 'ਚ ਪਾਉਣ ਵਾਲਿਆ ਮੰਗਣ ਨੂੰ ਤਾਂ 2 ਲੱਖ ਮੰਗ ਲਓ ਐਡੀ ਝੋਟੀ ਦਾ ਚਾਹੇ, ਪਰ ਉਹ ਕੰਮ ਕਰਨਾ ਨਹੀਂ ਗਾ ਆਪਾਂ।
ਠੀਕ ਹੈ ਜੀ। ਤੇ ਹੁਣ ਗਹਿਰੀ ਮਾਰਦੇ ਆ ਮੱਝ ਤੇ ਕੈਮਰਾ, ਇਹ ਵੀ ਜੈਡ ਬਲੈਕ ਹੀ ਆ ਗਈ ਪੂੰਝੜ ਤੱਕ। ਇਹ ਕਿੰਨੇ ਕੁ ਮਹੀਨੇ ਦੀ ਗੱਭਣਾ ਬਾਈ?
ਇਹ ਵੀਰੇ ਹੈਗੀ ਆ ਤਕਰੀਬਨ 8.5 ਮਹੀਨਿਆਂ ਦੀ।
8.5 ਦੀ। ਇਹ ਵੀ ਕਰਦੀ ਆ।
ਹਾਂ, ਘਰ ਦੀ ਹੈ ਬਿਲਕੁਲ।
ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਸੂਆ ਜੀ,
ਕਿੰਨਾ ਦੁੱਧ ਪਾਇਆ ਇਹਨੇ ਤਾਜੀ ਨੇ?
ਪਹਿਲਾਂ ਪਲੂਣ ਨੇ ਪਾਇਆ ਇਹਨੇ 12 ਲੀਟਰ ਬਾਈ,
12। ਤੇ ਦੂਜੇ ਸੂਣਾ ਹੁਣ।
ਦੂਜੇ ਸੂਣਾ ਹੈਗਾ।
ਸੀਮਨ ਦਾ ਤਾਂ ਨਹੀਂ ਪਤਾ?
ਨਹੀਂ ਵੀਰੇ, ਆਪਾਂ ਐਵੇਂ ਝੂਠ ਬੋਲੀਏ ਉਹਦਾ ਕੀ ਫਾਇਦਾ।
ਠੀਕ ਆ, ਸੀਮਨ ਸਰਕਾਰੀ ਹੈ ਲੱਗਿਆ।
ਸਰਕਾਰੀ ਹੋਈ ਲੱਗਿਆ ਵਾ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਜੀ?
ਇਹਦਾ ਵੀ ਬਸ ਉਹੀ ਹੈ, ਲੈਣ ਦੇਣੀ ਹੈਗਾ।
ਹਾਂਜੀ,
ਝਾਲ ਝੂਲ ਕਿਵੇਂ ਕਹਿੰਦੇ, ਲੇਵੇ ਦੀ ਬਹੁਤ ਵਧੀਆ ਹੈਗੀ ਇਹਦੀ।
ਠੀਕ ਹੈ ਜੀ।
ਤੇ ਬਸ ਲੈਣ ਦੇਣ ਇਹਦਾ 1 ਲੱਖ ਰੁਪਏ ਪੂਰਾ।
ਪੂਰਾ ਇਹਦਾ ਬਾਈ ਕਹਿੰਦਾ ਪੂਰਾ ਤੇ ਪੂਰਾ ਲੈਣਾ 1 ਲੱਖ ਰੁਪਈਆ। ਆ ਗਈ ਜੈਡ ਬਲੈਕ ਆ, ਸੂਆ ਦੂਜਾ ਸੂੰਦੀ ਆ, ਗੱਭਣ ਆ, 8.5 ਦੀ ਬਾਈ, 8.5 ਦੀ ਗੱਭਣ ਆ ਗਈ।
8.5 ਮਹੀਨਿਆਂ ਦੀ।
ਤੇ ਪਹਿਲੇ ਸੂਏ ਬਾਈ ਕਹਿੰਦਾ ਨੇ ਦੁੱਧ ਪਾਇਆ 12 ਕਿੱਲੋ ਤੇ ਝੋਲ ਝੂਲ ਚੰਗੀ ਰੱਖਦੀ ਆ। ਬਾਕੀ ਇਹਦੇ ਵਾਸਤੇ ਇੱਕ ਬੇਨਤੀ ਕਰੂੰਗਾ ਵੀ ਜਿਹੜੇ ਸੱਜਣ ਦਾ ਸੌਦਾ ਹੋਗਾ ਬਾਈ ਦੇ ਘਰੀਂ ਚੈੱਕ ਪਾਸ ਕਰਾ ਕੇ ਲੈ ਜੀ, ਕਿਉਂਕਿ
ਹਾਂ ਬਿਲਕੁਲ, ਆਪਾਂ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ ਅਗਲਾ।
ਬਾਅਦ ਚੋਂ ਸੱਜਣ ਫੋਨ ਕਰੀ ਜਾਂਦਾ ਵੀ ਸਾਡੇ ਕੋਲ ਬਾਈ ਲੇਟ ਸੂਈ ਆ ਹਨਾ, ਮਹੀਨਾ ਵੱਧ ਲੈ ਗਈ।
ਹਾਂ, ਇਹ ਤਾਂ ਬਾਈ ਨਹੀਂ ਤਾਂ ਵੇਚਣੀ ਹੀ ਨਹੀਂ ਸੀਗੀ ਆਪਾਂ ਇੰਨੀਆਂ ਕੱਚੀਆਂ, ਇਹ ਤਾਂ ਤਾਂ ਵੇਚ ਦਿਆਂਗੇ, ਮਤਲਬ ਥੋੜਾ ਜਿਹਾ ਵਪਾਰ ਦਾ ਕੰਮ ਕਰਕੇ ਵੀ ਜਗ੍ਹਾ ਦਾ ਪ੍ਰੋਬਲਮ ਆਉਂਦੀ ਹੈ, ਤਾਂ ਕਰਕੇ ਐਂ ਵੀ ਕੱਚੀਆਂ ਵੇਚ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਗੱਲ।
ਚਲੋ ਜੇ ਕੋਈ ਉਹੇ ਜਿਹਾ ਅਗਲੇ ਨੂੰ ਛੱਡ ਕੇ ਦੇ ਦਿਆਂਗੇ।
ਇਹ ਹੁਣ ਗਹਿਰੀ ਮਾਰਦੇ ਆ ਬੱਚੀ ਕਿੰਨੇ ਦਾ? ਠੀਕ ਹੈ ਜੀ। ਇਹ ਕਿਹੜਾ ਸੂਆ ਸੂੰਦੇ ਬਾਈ?
ਇਹ ਪਲੂਣ ਹੈ ਜੀ ਬੱਚੀ।
ਪਲੂਣ ਉਹ ਸਿੰਗ ਨਹੀਂ ਖੜਾ ਇਹਦੇ ਨਾ, ਸੁਭਾਅ ਦੀ ਠੰਡੀ ਹੈ।
ਹਾਂ, ਇਹ ਸਿੰਘ ਉਦੋਂ ਬਾਹਲੀ ਠੰਡੀ ਆ, ਮੈਂ ਕਹਿੰਦਾ ਜਾਂ ਚਾਹੇ ਬੱਚਾ ਥੱਲੇ ਉੱਪਰ ਤੁਰਿਆ ਫਿਰੇ ਲੈ ਜਮਾਂ ਹੀ ਇੰਨੀ ਸੀਲ ਗਰੀਬ ਹੈ। ਜੋ
ਇਹ ਕਿੰਨਾ ਕੁ ਟਾਈਮ ਕੱਢਦੀ ਹੈ, ਕਿੰਨੇ ਟਾਈਮ ਦੀ ਗੱਭਣ ਬਾਈ?
ਇਹ ਮੰਨ ਲਓ ਵੀ ਸਵਾ ਕੁ ਮਹੀਨਾ ਰਹਿੰਦਾ ਹੈਗਾ ਇਹਦਾ ਜੀ।
ਸਵਾ ਕੁ ਮਹੀਨਾ ਪੈਂਡਿੰਗ ਆ।
ਹਾਂ,
ਇਹ ਦੰਦਾਂ 'ਚ ਹੀ ਹੋਊ ਮੇਰਾ ਖਿਆਲ ਆ ਬਾਈ।
ਇਹਦਾ ਦੰਦਾਂ 'ਚ ਹੀ ਹੈ ਜੀ
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀ ਲੈਣ ਦੇਣ ਬਸ 65,000 ਰੁਪਏ।
ਕਰੀ ਐ ਨੂੰ ਮਾੜਾ ਜਿਹਾ ਇਹ ਥਣ ਲੇਵਾ ਚੈੱਕ ਕਰਾ ਦੀ ਗਰੀ ਆਪਾਂ।
ਤੇ ਬੱਚੀ ਠੰਡੀ ਸੀਲ ਗਰੀਬ ਇੰਨੀ ਜ਼ਿਆਦਾ ਹੈ ਕਿ ਮੈਂ ਕਹਿੰਦਾ ਉੱਪਰ ਥੱਲੇ ਜੋ ਮਰਜ਼ੀ ਤੁਰੇ ਫਿਰੋ, ਥਣ ਬੜਾ ਵਧੀਆ ਲੱਗਿਆ ਦੇਖੋ। ਤੇ ਝੋਲ ਲੇਵੇ ਦੀ ਬਹੁਤ ਹੈ।
ਇਹ ਬਾਈ ਕਹਿੰਦਾ ਦੇਣੀ ਆ ਸਿਰਫ ਤੇ ਸਿਰਫ 65,000 ਦੀ।
ਲੈ
ਮਾਣ ਤਾਣ ਜਾਂ ਥੋੜਾ ਬਾਹਲਾ ਇਹ ਚੋਂ ਕਰ ਦਾਂਗੇ, ਕੋਈ ਚੱਕਰ ਨਹੀਂ। ਇਹਦੇ 'ਚ ਮਾਣ ਤਾਣ ਬਾਈ ਤੋਂ ਤੁਹਾਨੂੰ ਕਰਾ ਦਾਂਗੇ ਥੋੜਾ ਬਹੁਤਾ।
ਕਰ ਦਾਂਗੇ, ਕਰ ਦਾਂਗੇ ਭਰਾ, ਜਦੋਂ ਕੋਈ ਵੀਡੀਓ ਦੇਖ ਕੇ
ਤੇ ਬਾਕੀ ਕਿਸੇ ਸੱਜਣ ਨੇ ਇਹ ਦੋ ਲੈਣੀਆਂ ਜਾਂ ਪਰਲੀਆਂ ਦੋ ਲੈਣੀਆਂ ਜਾਂ ਸਾਰੀਆਂ ਇਕੱਠੀਆਂ ਲੈਣੀਆਂ ਜੀ, ਉਦਾਂ ਦਾ ਮਾਣ ਤਾਣ ਆਪਾਂ ਇਹਨਾਂ ਚੋਂ ਕਰ ਦਾਂਗੇ।
ਪੂਰਾ ਵਧੀਆ ਹੀ ਕਰ ਦਿਆਂਗੇ। ਜੇ ਸਾਰਾ ਇਕੱਠਾ ਸੌਦਾ ਹੁੰਦਾ ਤਾਂ ਜ਼ਿਆਦਾ ਵਧੀਆ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਅਜੇ ਬਾਈ ਕਹਿੰਦਾ ਕਿਸੇ ਸੱਜਣ ਨੇ ਸਾਰਾ ਲਾਟ ਹੀ ਖਰੀਦਣਾ ਤਾਂ ਮਾਣ ਤਾਣ ਉਦਾਂ ਦਾ ਕਰ ਦਿਆਂਗੇ। ਕੱਲੀ ਕੱਲੀ ਲੈਣੀ ਆ ਉਦਾਂ ਦਾ ਹੋ ਜੂ, ਦੋ ਦੋ ਲੈਣੀਆਂ ਨੇ ਉਦਾਂ ਦਾ ਹੋ ਜੂ। ਪਸ਼ੂ ਸਾਰੇ ਸਾਫ ਸੁਥਰੇ ਨੇ ਜਿੰਨੇ ਦਿਖਾਏ ਨੇ, ਚਾਰ ਦਿਖਾਏ ਨੇ ਟੋਟਲ। ਪਿੰਡ ਕਿਹੜਾ ਸੀ ਜੀ ਆਪਣਾ?
ਪਿੰਡ ਈਨਾ ਬਾਜਵਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਈਨਾ ਬਾਜਵਾ। ਧੂਰੀ ਤੋਂ ਕਿੰਨੀ ਕੁ ਦੂਰ ਆ ਬਾਈ?
ਧੂਰੀ ਤੋਂ 15 ਕਿਲੋਮੀਟਰ ਹੈ ਜੀ ਸਿਪਦੀ ਵੱਲ ਨੂੰ, ਬਰਨਾਲੇ ਤੋਂ ਚੜ੍ਹਦੀ ਵੱਲ ਨੂੰ ਹੈਗਾ 11-12 ਕਿਲੋਮੀਟਰ।
ਠੀਕ ਹੈ ਜੀ। ਬਰਨਾਲੇ ਤੋਂ 11-12 ਸੈਂਟਰ ਜੇ 'ਚ ਆ ਗਿਆ,
ਸੈਂਟਰ 'ਚ ਹੈ ਧੂਰੀ ਤੇ ਬਰਨਾਲੇ ਤੇ ਮਲੇਰਕੋਟਲਾ ਤੇ ਸੰਗਰੂਰ, ਚਾਰਾਂ ਦੀ ਸੈਂਟਰ ਜੇ 'ਚ ਹੈ।
ਚਾਰਾਂ ਦੇ ਸੈਂਟਰ 'ਚ ਹੀ ਆ ਗਿਆ ਆ।
ਹਾਂ, ਤੇ।
ਬਾਕੀ ਜਿਹੜੇ ਵੀ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।